ਤੂੰ ਭੁੱਲ ਗਈ ਹੈ ਕਿ ਜੇ ਆਪਣੀ ਆਈ ਤੇ ਆ ਜਾਵੇ ਤਾਂ ਦੁਨੀਆ ਦੀ ਹਰ ਔਰਤ
ਚੁੜੇਲ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਗਿੱਪੀ ਗਰੇਵਾਲ ਜੋ ਕਿ ਆਪਣੀਆਂ ਕੁਝ ਆਉਣ ਵਾਲੀਆਂ ਅਪਕਮਿੰਗ ਪੰਜਾਬੀ ਮੂਵੀਜ਼ ਦੀ ਪਹਿਲਾਂ ਤੋਂ ਹੀ ਅਨਾਉਂਸਮੈਂਟ ਕਰ ਚੁੱਕੇ ਹਨ, ਉਹਨਾਂ ਵਿੱਚੋਂ ਹੀ ਇੱਕ ਫਿਲਮ ਹੈ jatt nu chdail takri, ਜਿਸ ਦਾ ਅਫੀਸ਼ੀਅਲ ਟੀਜ਼ਰ ਰਿਲੀਜ਼ ਹੋ ਚੁੱਕਾ ਹੈ ਅਤੇ ਟੀਜ਼ਰ ਰਿਲੀਜ਼ ਹੁੰਦਿਆਂ ਹੀ ਇਸ ਫਿਲਮ ਦੇ ਟੀਜ਼ਰ ਨੂੰ ਦਰਸ਼ਕਾਂ ਵੱਲੋਂ ਕਾਫੀ ਪਸੰਦ ਕੀਤਾ ਜਾ ਰਿਹਾ ਹੈ। jatt nu chdail takri ਫਿਲਮ ਦੇ ਟੀਜ਼ਰ ਤੋਂ ਇੰਨਾ ਤਾਂ ਪੱਕਾ ਹੋ ਚੁੱਕਾ ਹੈ ਕਿ ਇਹ ਫਿਲਮ ਜਿਸ ਦਿਨ ਵੀ ਰਿਲੀਜ਼ ਹੋਵੇਗੀ, ਸਾਨੂੰ ਫੁੱਲ ਐਂਟਰਟੇਨ ਕਰੇਗੀ। ਗਿੱਪੀ ਗਰੇਵਾਲ ਤੋਂ ਇਲਾਵਾ ਇਸ ਫਿਲਮ ਵਿੱਚ ਸਾਨੂੰ sargun mehta ਅਤੇ roopi gill ਦੇ ਨਾਲ ਨਾਲ ਹੋਰ ਵੀ ਕਈ ਐਕਟਰ ਦੇਖਣ ਨੂੰ ਮਿਲਣਗੇ। jatt nu chdail takri ਫਿਲਮ ਨੂੰ ਡਾਇਰੈਕਟ ਵਿਕਾਸ ਵਸ਼ਿਸ਼ਟ ਨੇ ਕੀਤਾ ਹੈ ਅਤੇ ਫਿਲਮ ਨੂੰ ਪ੍ਰੋਡਿਊਸ sargun mehta, ਰਵੀ ਪ੍ਰਕਾਸ਼ ਦੁਬੇ, ਜਾਨੀ ਅਤੇ ਅਰਵਿੰਦਰ ਖਹਿਰਾ ਨੇ ਮਿਲ ਕੇ ਕੀਤਾ ਹੈ। jatt nu chdail takri ਫਿਲਮ ਦੀ ਸਟੋਰੀ ਮਸ਼ਹੂਰ ਰਾਈਟਰ ਅੰਬਰਦੀਪ ਸਿੰਘ ਵੱਲੋਂ ਲਿਖੀ ਗਈ ਹੈ। ਇਸ ਤੋਂ ਇਲਾਵਾ ਫਿਲਮ ਦੇ ਟੀਜ਼ਰ ਤੋਂ ਇੰਨਾ ਤਾਂ ਸਾਨੂੰ ਪਤਾ ਚੱਲ ਹੀ ਚੁੱਕਾ ਹੈ ਕਿ ਇਹ ਫਿਲਮ ਜਿਸ ਦਿਨ ਵੀ ਰਿਲੀਜ਼ ਹੋਵੇਗੀ, ਇਹ ਫਿਲਮ ਕਾਫੀ ਸ਼ਾਨਦਾਰ ਕਮਾਈ ਕਰੇਗੀ ਅਤੇ ਸੁਪਰ ਡੂਪਰ ਹਿੱਟ ਸਾਬਿਤ ਹੋਵੇਗੀ। jatt nu chdail takri ਫਿਲਮ ਪੰਦਰਾਂ ਮਾਰਚ ਦੋ ਹਜ਼ਾਰ ਚੌਵੀ ਨੂੰ ਸਿਨੇਮਾ ਘਰਾਂ ਵਿੱਚ ਰਿਲੀਜ਼ ਕੀਤੀ ਜਾਵੇਗੀ। ਬਾਕੀ ਤੁਸੀਂ ਗਿੱਪੀ ਗਰੇਵਾਲ ਦੀ ਇਸ ਫਿਲਮ ਦਾ ਕਿੰਨੀ ਕੁ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਹੋ ਅਤੇ ਇਹ ਫਿਲਮ ਆਪਣੇ ਪਹਿਲੇ ਦਿਨ ਕਿੰਨੇ ਕੁ ਕਰੋੜਾਂ ਦੀ ਕਮਾਈ ਕਰ ਸਕਦੀ ਹੈ, ਇਹ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਜੇਕਰ ਤੁਸੀਂ ਗਿੱਪੀ ਗਰੇਵਾਲ, sargun mehta ਅਤੇ roopi gill ਨੂੰ ਇੱਕ ਵਧੀਆ ਐਕਟਰ ਮੰਨਦੇ ਹੋ ਤਾਂ ਇਸ ਵੀਡੀਓ ਨੂੰ ਆਪਣੇ ਹੋਰ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਕਰਨ ਦੇ ਨਾਲ ਨਾਲ ਇਸ ਵੀਡੀਓ ਨੂੰ ਲਾਈਕ ਤੇ ਅਜਿਹੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।